Welcome to Khanna News Live. ਫੌਜੀਆਂ ਅਤੇ ਮਾਸਟਰਾਂ ਦੇ ਨਾਂ ਤੋਂ ਜਾਣੇ ਜਾਂਦੇ ਪਿੰਡ ਸੇਹ ਵਿਖੇ ਅੱਜ ਫੌਜੀ ਭਰਾਵਾਂ ਦੇ ਯਤਨਾਂ ਸਦਕਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ। ਜ਼ਿਕਰਯੋਗ ਹੈ ਕਿ ਪਿੰਡ ਸੇਹ ਦੇ ਵਿਸ਼ਵ ਯੁੱਧ ਵਿੱਚ ਪੱਚੀ ਫੌਜੀ ਸਨ। ਤਿੰਨ ਆਜ਼ਾਦੀ ਘੁਲਾਟੀਆਂ ਤੋਂ ਇਲਾਵਾ ਫੌਜ, ਪੁਲਿਸ ਅਤੇ ਸਿੱਖਿਆ ਵਿਭਾਗ ਵਿੱਚ ਵੱਡੀ ਗਿਣਤੀ ਵਿੱਚ ਆਪਣੀ ਸੇਵਾਵਾਂ ਦੇ ਰਹੇ ਹਨ।
ਪਹਿਲਾਂ ਤਾਂ ਜੀ ਸਾਰੇ ਹੀ ਨਮੂ- ਸਮੂਹ ਨਗਰ ਨਿਵਾਸੀ ਪਿੰਡ ਸੇਹ ਦਾ, ਸਾਰੇ ਬਜ਼ੁਰਗਾਂ, ਭੈਣਾਂ, ਭਰਾਵਾਂ ਦਾ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਸਰਪੰਚੀ ਦੀ ਸੇਵਾ ਦਿੱਤੀ ਗਈ ਹੈ ਜੀ। ਤੇ ਸਾਡੇ ਖਾਸ ਤੌਰ ਤੇ ਦ- ਕਰਨਲ ਦਲੇਰ ਸਿੰਘ ਜੀ, ਜਿਨ੍ਹਾਂ ਨੇ ਸ- ਸਰਬਸੰਮਤੀ ਕਰਾਉਣ 'ਚ ਆਪਣਾ ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਮਹਾਰਾਜ ਨੇ ਕਿਰਪਾ ਕਰੀ ਆ, ਸਰਪੰਚੀ ਕਰਨ ਦਾ ਮੌਕਾ ਦਿੱਤਾ, ਤਾਂ ਆਪਾਂ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚੋਂ, ਜਿਉਂ ਕਿ ਅੱਜ ਦਾ ਘੜੀ ਕੋਹੜ ਬਣਿਆ ਪਿਆ ਜੀ, ਨਸ਼ਿਆਂ ਨੂੰ ਖਤਮ ਕਰਾਂਗੇ। ਉਸ ਤੋਂ ਉਪਰੰਤ ਜੋ ਵੀ ਆਪਣੀ ਐਜੂਕੇਸ਼ਨ ਆ, ਹੈਲਥ ਸਿਸਟਮ ਆ, ਉਹਨੂੰ ਵੱਧ ਤੋਂ ਵੱਧ ਸੁਧਾਰਨ ਦਾ ਜਿੰਨਾ ਸਾਤੋਂ ਹੋ ਸਕਿਆ, ਸਾਰੀ ਮੈਂਬਰ ਪੰਚਾਇਤ ਰਲ ਮਿਲ ਕੇ ਜੀ ਪਿੰਡ ਦੇ ਵਿਕਾਸ ਵਿੱਚ, ਪਿੰਡ ਦੀ ਤਰੱਕੀ ਵਿੱਚ ਜਿੰਨਾ ਵੀ ਸਾਰੀ ਸਮੂਹ ਪੰਚਾਇਤ ਤੋਂ ਹੋ ਸਕਿਆ, ਅਸੀਂ ਆਪਣਾ ਬਣਦਾ ਯੋਗਦਾਨ ਪਾਵਾਂਗੇ।
ਅੱਜ ਇੱਕ ਬੜਾ ਇਤਿਹਾਸਿਕ ਦਿਨ ਹੈ, ਜਦ ਪਿੰਡ ਸੇਹ 'ਚ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਮਤਾ ਕੀਤਾ ਹੈ ਆਪਣੀ ਅਗਲੀ ਪੰਚਾਇਤ ਬਣਾਉਣ ਲਈ। ਇਹ ਪਿੰਡ 'ਚ ਪਹਿਲੀ ਵਾਰੀ ਹੋਇਆ ਹੈ ਤੇ ਇਸ ਵਿੱਚ ਸਾਰੇ ਪਿੰਡ ਵਾਲਿਆਂ ਦਾ ਬਹੁਤ ਬੜਾ ਯੋਗਦਾਨ ਰਿਹਾ ਹੈ। ਖਾਸ ਕਰ ਯੋਗਦਾਨ ਰਿਹਾ ਹੈ ਸਾਡੇ ਮੁੰਡੇ ਦਾ, ਰਮਨਦੀਪ ਦਾ, ਜਿਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣੀ ਕੈਂਡੀਡੇਸੀ ਦੀ ਕੁਰਬਾਨੀ ਦਿੱਤੀ ਤੇ ਸਾਡੇ ਵੀਰ ਨੂੰ ਸਰਪੰਚ ਬਣਾਇਆ, ਰਿੰਕੂ ਨੂੰ। ਇਹ ਪਿੰਡ ਲਈ ਬਹੁਤ ਬੜੀ ਉਪਲਬਧੀ ਹੈ, ਕਿਉਂਕਿ ਫਾਲਤੂ ਦੀਆਂ ਇਲੈਕਸ਼ਨ ਕੈਂਪੇਨਿੰਗ ਤੇ ਆਪਣਾ ਉਹਦੇ ਟਾਈਮ ਵਾਸ ਐਨਰਜੀ ਵੇਸਟ ਕਰਨ ਤੋਂ ਚੰਗਾ ਲੋਕਾਂ ਨੇ ਆਪਣੀ ਸਹਿਮਤੀ ਬਣਾ ਕੇ ਭਾਈਚਾਰੇ ਨਾਲ ਮਿਲ ਵੰਡ ਕੇ ਪਿਆਰ ਨਾਲ ਰਹਿਣ ਦਾ ਸੋਚਿਆ ਹੈ। ਇਹਦੇ ਨਾਲ ਸਭ ਤੋਂ ਬੜੀ ਚੀਜ਼ ਇਹ ਹੋਏਗੀ ਕਿ ਜਿੰਨੇ ਵੀ ਹੁਣ ਤੁਹਾਡੇ ਕੋਲ ਕੰਮ ਆਉਂਦੇ ਨੇ, ਪਹਿਲੀ ਗੱਲ ਤਾਂ ਜਿਹੜੀਆਂ ਗਵਰਨਮੈਂਟ ਦੀਆਂ ਗ੍ਰਾਂਟਾਂ ਨੇ, ਉਹਨਾਂ ਨੂੰ ਯੂਟਿਲਾਈਜ਼ ਕਰਨ ਦਾ ਰੋਡ ਮੈਪ ਆਲਰੇਡੀ ਬਣਿਆ ਹੋਇਆ, ਲੋਕਾਂ ਨੇ ਬਣਾ ਲਿਆ ਹੈ। ਤੇ ਇਹ ਤੋਂ ਬਾਅਦ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਮੁੰਡਿਆਂ ਦਾ ਜਨੂਨ, ਐਨਰਜੀ ਤੇ ਬਜ਼ੁਰਗਾਂ ਦੀ ਗਾਈਡੈਂਸ, ਇਹਦੇ ਨਾਲ ਇਸ ਪਿੰਡ ਦੀ ਹੁਣ ਤਰੱਕੀ ਦਾ ਨਵਾਂ ਯੁੱਗ ਸ਼ੁਰੂ ਹੋਣ ਵਾਲਾ ਹੈ। ਮੈਨੂੰ ਪੂਰੀ ਉਮੀਦ ਹੈ ਪਿੰਡ ਬਹੁਤ ਜ਼ਿਆਦਾ ਚੰਗੀ ਤਰੱਕੀ ਕਰੇਗਾ। ਪਿੰਡਾਂ ਪਿੰਡ ਦੇ ਲੋਕਾਂ ਦੀ ਤੁਹਾਡੇ ਤੋਂ ਬਹੁਤ ਆਸ ਹੈ। ਸਾਰੇ ਲੋਕ ਹੁਣ ਤੁਹਾਡੇ ਵੱਲ ਦੇਖ ਰਹੇ ਨੇ ਕਿ ਹੁਣ ਇੱਕ ਪਹਿਲਾ ਕਦਮ ਤਾਂ ਬਹੁਤ ਸੋਹਣਾ ਚੱਕਿਆ ਗਿਆ ਸਹਿਮਤੀ ਨਾਲ ਅਹ, ਪੰਚਾਇਤ ਬਣਾਉਣ ਦਾ। ਇਹ ਤੋਂ ਬਾਅਦ ਅੱਗੇ ਲੋਕਾਂ ਨੂੰ ਜਵਾਬ ਦੇਣਾ ਪੈਣਾ। ਇਹ ਬਹੁਤ ਬੜੀ ਜ਼ਿੰਮੇਵਾਰੀ ਵਾਲੀ ਗੱਲ ਹੈ। ਮੇਰੀ ਇੱਕੋ ਹੀ ਸਲਾਹ ਰਹੂਗੀ, ਆਪਣਾ ਕੰਮ ਚੰਗੀ ਤਰ੍ਹਾਂ ਨਾਲ ਕਰਨ, ਮਨ ਨੀਵਾਂ ਤੇ ਮੱਤ ਉੱਚੀ ਰੱਖਣ, ਸਾਰੇ ਲੋਕਾਂ ਨਾਲ ਆਪਣਾ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ ਤੇ ਅੱਗੇ ਵਾਧਾ ਹੀ ਵਾਧਾ ਹੈ।